ਅਸੀਂ ਲਿਖਤੀ ਰੂਪ 'ਚ ਹੀ ਦੇ ਸਕਦੇ ਹਾਂ ਕਿ ਇੱਕ ਪੈਸੇ ਦਾ ਨੁਕਸ ਨਹੀਂ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਪਹੁੰਚੇ ਹਾਂ ਜੀ ਪਿੰਡ ਦਾਤੇ, ਜ਼ਿਲ੍ਹਾ ਮੋਗਾ ਪੈ ਜਾਂਦਾ, ਬਿਲਕੁਲ ਮੋਗੇ ਦੇ ਨਜ਼ਦੀਕ ਹੀ, 8 ਕਿਲੋਮੀਟਰ ਹੀ ਹੈ ਮੋਗੇ ਤੋਂ। ਜੋ ਜਲੰਧਰ ਵਾਲੇ ਰੋਡ ਤੇ ਜਾਂਦੇ ਹਾਂ, ਉੱਥੋਂ ਸਿੱਧਾ ਹੀ ਪਿੰਡ ਇਹਨਾਂ ਦੇ ਉਤਰਿਆ ਜਾਂਦਾ ਹੈ ਨਾ ਜੀ। ਤਾਂ ਅੱਜ ਬਾਈ ਕੋਲੇ ਬਹੁਤ ਟੌਪ ਦੀ ਦੂਜੇ ਸੂਏ ਝੋਟੀ ਹੈ ਜੀ। ਤਾਂ ਚੰਗਾ ਜਿਹਨੂੰ ਆਪਾਂ ਕਹਿ ਸਕਦੇ ਹਾਂ, ਕਾਫੀ ਵੀਡੀਓ ਤੋਂ ਬਾਅਦ ਇਦਾਂ ਦੀ ਇੱਕ ਅੱਧੀ ਵੀਡੀਓ ਬਣਦੀ ਆ, ਮਤਲਬ ਇੱਕ ਅੱਧੀ ਝੋਟੀ ਆਉਂਦੀ ਆ ਜਾਂ ਮੱਝ ਆਉਂਦੀ ਆ ਕਹਿ ਸਕਦੇ ਆ, ਜਿਹੜੀ ਹਰ ਪੱਖੋਂ ਪੂਰੀ ਹੋਵੇ, ਬਰੀਡ ਦੇ ਕਰੈਕਟਰ ਵੀ ਪੂਰੇ ਹੋਣ, ਦੁੱਧ ਨੂੰ ਵੀ ਚੰਗੀ ਹੋਵੇ, ਆਰਡਰ ਵੀ ਚੰਗਾ ਹੋਵੇ। ਤਾਂ ਇਸੇ ਕਰਕੇ ਅੱਜ ਤੁਹਾਡੇ ਨਾਲ ਜਿਹੜੀ ਵੀਡੀਓ ਸਾਂਝੀ ਕਰਨ ਲੱਗਿਆ, ਬਹੁਤ ਚੰਗੀ ਝੋਟੀ ਹੈ। ਬਾਈ ਨਾਲ ਵੀ ਡਿਟੇਲ 'ਚ ਆਪਾਂ ਗੱਲ ਕਰਾਂਗੇ ਤੇ ਚੰਗੀ ਤਰ੍ਹਾਂ ਤੁਹਾਨੂੰ ਤੋਰ ਕੇ ਤਾਂ ਸਾਰੇ ਪਾਸੋਂ ਮਤਲਬ ਚੰਗੀ ਤਰ੍ਹਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਵਧੀਆ ਲੱਗੀ, ਚਲਦੀ ਚਲਦੀ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ ਬਾਈ ਤੁਹਾਡਾ ਪਹਿਲਾਂ ਤਾਂ ਪਹੁੰਚਣ ਤੇ ਬਾਈ ਜੀ।
ਕੀ ਹਾਲ ਆ? ਕਾਇਮ ਆ ਜੀ? ਤੁਹਾਡਾ ਵੀ ਧੰਨਵਾਦ ਜਿਨ੍ਹਾਂ ਨੇ ਯਾਦ ਕੀਤਾ ਸਾਨੂੰ। ਤਾਂ ਬਾਈ ਇਹ ਆਪਣੀ ਜਿਹੜੀ ਝੋਟੀ ਹੈ, ਇਹ ਦੂਜੇ ਸੂਏ ਹੁਣ?
ਦੂਜੇ ਸੂਏ ਬਾਈ ਜੀ।
ਤੇ ਬਾਈ ਇਹਦੀ ਪਹਿਲੇ ਸੂਏ ਦੀ ਦੁੱਧ ਦੀ ਕੀ ਡਿਟੇਲ ਹੈ?
ਦੁੱਧ ਦੀ ਪਹਿਲੇ ਸੂਈ 15-16 ਲੀਟਰ ਚੋਇਆ ਆਪਾਂ ਘਰੇ।
15-16 ਲੀਟਰ ਚੋਇਆ ਵਾ ਆਪਾਂ ਘਰ ਦਾ, ਆਪਣੇ ਘਰ ਦਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਘਰ ਦੀ ਝੋਟੀ। ਹਾਂਜੀ,
ਤੇ ਇਸ ਆਪ ਪਤਾ ਵੀ ਕਿਹੜੇ ਸੀਮਨ ਦੀ ਹੈ ਇਹ?
ਆਏ ਨੀ ਯਾਰ, ਭਤੀਜਾ ਮੇਰਾ ਉੱਠ ਗਿਆ ਬਾਹਰ, ਉਹਦੇ ਰੱਖਿਆ ਸੀਗਾ ਫੋਨ ਦੇ ਵਿੱਚ ਰਿਕਾਰਡ।
ਅੱਛਾ ਜੀ, ਓਕੇ, ਠੀਕ ਹੈ।
ਹੁਣ ਮੈਂ ਉਹਨੂੰ ਪੁੱਛਿਆ, ਉਹਨੇ ਫੋਨ ਚੇਂਜ ਕਰ ਲਿਆ।
ਅੱਛਾ, ਫੋਨ ਚੇਂਜ ਕਰ ਲਿਆ, ਠੀਕ ਹੈ।
ਹਾਂ, ਤੇ ਉਹ ਕਹਿੰਦਾ ਨਿਕਲ ਨਹੀਂ ਰਿਹਾ ਕਦੋਂ ਦਾ।
ਤੇ ਅੱਛਾ, ਤੇ ਟੀਕਾ ਹੁਣ ਗੱਭਣ ਕਿਹੜੇ ਤੋਂ ਹੈ ਇਹ?
ਉਸੇ ਨੂੰ ਪਤਾ ਸੀ ਭਤੀਜੇ ਨੂੰ ਜੀ।
ਅੱਛਾ, ਗੱਭਣ ਵੀ ਉਸੇ ਦੀ ਕਰਾਈ ਵੀ ਹੈ, ਠੀਕ ਹੈ, ਕਿਉਂਕਿ ਆਪ ਵੀ ਬਹੁਤ ਚੰਗੀ ਹੈ।
ਹਾਂਜੀ ਹਾਂਜੀ ਹਾਂਜੀ, ਉਹ ਬੜਾ ਸ਼ੌਕ ਰੱਖਦਾ ਸੀਗਾ ਸਾਨੂੰ ਜੀ।
ਠੀਕ ਹੈ ਜੀ ਬਾਈ, ਪਹਿਲਾਂ ਆਪਾਂ ਤੋਰ ਕੇ ਦਿਖਾਈਏ, ਬਰਾਡਰ ਰੂਡਰ ਵੀ ਆਪਾਂ ਦਿਖਾਈਏ ਸਾਰਾ।
ਹਾਂਜੀ ਹਾਂਜੀ ਬਾਈ, ਤੋਰ ਦੇ। ਠੀਕ ਹੈ ਬਾਈ,
ਤੇ ਲੈ ਵੀ ਆਲਮ ਸਾਹਿਬ, ਤੇ ਸਾਰੀ ਫਰੇਮ ਦੇ ਵਿੱਚ ਲੈ ਕੇ ਕੱਲੀ ਕੱਲੀ ਜਦੋਂ ਤੁਰੂਗੀ ਸਾਈਡ ਤੋਂ ਥਣ, ਜੇ ਉਧਰੋਂ ਸੂਰਜ ਪੈਂਦਾ ਹੋਇਆ ਫਿਰ ਉਧਰੋਂ ਘੁਮਾ ਲਾਂਗੇ।
ਪੂਰੀ ਸੀਲ ਝੋਟੀ ਆ ਬਾਈ।
ਤੇ ਆਰਡਰ ਮਗਰ ਤੋਂ ਲਾ ਕੇ ਤਾਂ ਬਾਕੀ ਥਣਾ ਥੁਣਾ ਦੀ ਤੁਸੀਂ ਦੇਖ ਹੀ ਸਕਦੇ ਆ, ਥਣ, ਆਰਡਰ, ਲੇਵਾ ਤਾਂ ਬਹੁਤ ਸੋਹਣਾ ਲੱਗਿਆ ਹੋਇਆ। ਤਾਂ ਹੁਣ ਜਦੋਂ ਆਊਗੀ ਸਾਈਡ ਤੋਂ ਤਾਂ ਤੁਸੀਂ ਉਧਰੋਂ ਵੀ ਇੱਕ ਵਾਰੀ ਦੇਖੋ ਜ਼ਰੂਰ। ਤਾਂ ਦੇਖ ਸਕਦੇ ਥੋੜੀ ਜਿਹੀ ਅੱਚ ਵੀ ਕਰਦੀ ਹੈ, ਕਿਉਂਕਿ ਸਾਥੋਂ ਹੀ ਦੇਖ ਕੇ ਥੋੜਾ ਜਿਹਾ ਡਰਦੀ ਹੈ। ਬਾਕੀ ਝੋਟੀ ਨੇ ਹਜੇ ਦਿਨ ਲੈ ਜਾਣੇ ਆ 5-6, ਇੱਕ ਹਫ਼ਤਾ ਕਹਿ ਸਕਦੇ ਆ, 4-5 ਦਿਨ ਤਾਂ ਇਹਦੇ ਚ ਊਂ ਹੀ ਪਏ ਆ, ਹਜੇ ਕੱਚੀ ਆ ਝੋਟੀ। ਤਾਂ ਆਰਡਰ ਦੀ ਜੇ ਆਪਾਂ ਬਣਤਰ ਦੀ ਗੱਲ ਕਰੀਏ, ਥਣ ਬੜਾ ਸੋਹਣਾ, ਜਿਹਨੂੰ ਆਪਾਂ ਚੰਗਾ ਥਣ ਮੰਨਦੇ ਆ, ਵਧੀਆ ਕੰਪੀਟੀਸ਼ਨ ਵਾਲੀ ਝੋਟੀ ਹੈ, ਬਿਊਟੀ ਕੰਪੀਟੀਸ਼ਨ ਵਾਲੀ। ਕਿਉਂਕਿ ਆਰਡਰ ਦੀ ਜੇ ਆਪਾਂ ਹਜੇ ਵੀ ਆਪਾਂ ਗੱਲ ਕਰੀਏ, ਜਿੰਨੀ ਕਿ ਇਹਦੀ ਗੁੰਜਾਇਸ਼ ਆ, ਜਿਵੇਂ ਬਾਈ ਕਹਿੰਦਾ 4-5 ਦਿਨ ਤਾਂ ਵੈਸੇ ਹੀ ਰਹਿ ਗਏ, ਤੇ ਹਫ਼ਤੇ ਤੱਕ 5 ਨੂੰ ਪੂਰੇ ਆ ਜੀ, ਅੱਜ ਇੱਕ ਹੀ ਹੋਈ ਆ ਤੇ ਉਹੀ ਹਫ਼ਤਾ ਲੈ ਜਾਣਾ ਬਾਈ ਇਹਨੇ, ਕਿਸੇ ਪਾਸੋਂ ਇਹ ਢਿੱਲੀ ਨਹੀਂ ਹੋਈ।
ਇਹਦੇ 5 ਤਰੀਕ ਨੂੰ ਦਿਨ ਪੂਰੇ ਆ ਵੀਰੇ।
ਤਾਂ ਜਿਹੜਾ ਆਰਡਰ ਦਾ ਸਾਈਜ਼ ਆ ਉਹ ਤੁਸੀਂ ਦੇਖ ਹੀ ਲਿਆ। ਤੇ ਬਾਕੀ ਆਰਡਰ ਤਾਂ ਹਜੇ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਗਿੱਠ ਬਾਹਰ ਆਉਣਾ, ਹਜੇ ਗਿੱਠ ਬਾਹਰ ਹੋਰ ਵੀ ਆਉਣਾ,
ਪੂਰੀ ਸੀਲ ਝੋਟੀ ਪੂਰੀ ਬਾਈ ਆ, ਜਿਵੇਂ ਮਰਜ਼ੀ ਹੱਥ ਮਾਰੀ ਜਾਵੇ।
ਜਿਵੇਂ ਮਰਜ਼ੀ। ਬਿਲਕੁਲ ਜੀ। ਇਹ ਤਾਂ ਵੈਸੇ ਆ ਤਾਂ ਚਲੋ ਨਵੇਂ ਬੰਦੇ ਨੂੰ ਆਪਾਂ ਵੀ ਦੇਖਦੇ ਆ, ਆਪਣੇ ਪਸ਼ੂ ਸੂਣ ਵਾਲੇ ਹੁੰਦੇ ਆ, ਘੂਰਨ ਲੱਗ ਜਾਂਦੇ ਆ, ਕੁਦਰਤੀ ਆ ਪਾਉਂਦੀ, ਆਪਾਂ ਘਰੇ ਦਵਾਈ ਦਿੰਨੇ ਆ ਤਾਂ ਉਵੇਂ ਜੇਕਰ ਬਾਕੀ ਜਿਵੇਂ ਮਰਜ਼ੀ ਥਣਾਂ ਨੂੰ ਹੱਥ ਲਾਈ ਚੱਲੋ, ਜਿਵੇਂ ਬਹੁਤ ਸੀਲ ਹੈ, ਕਿਉਂਕਿ ਚਲੋ ਮਾਲਕ ਮਾਲਕ ਹੀ ਹੁੰਦਾ, ਉੱਪਰਾ ਬੰਦਾ ਹੁੰਦਾ, ਥੋੜਾ ਡਰਦੀ ਰਹਿੰਦੀ ਹੈ।
ਤੇ ਬਾਈ ਇਹਦੀ ਆਪਾਂ ਡਿਟੇਲ ਤਾਂ ਪਹਿਲੇ ਸੂਏ ਦਾ ਦੁੱਧ ਦਿੱਤਾ ਇਹਨੇ 15 ਕਿਲੋ ਹਨਾ?
15-16 ਲੀਟਰ ਚੋਇਆ ਜੀ।
ਤਾਂ ਹੁਣ ਐਤਕੀ ਜਿਹੜੀ ਤਿਆਰੀ ਆ ਪਹਿਲੇ ਸੂਏ ਨੂੰ ਕਿੰਨੀ ਕੁ ਜ਼ਬਰਦਸਤ ਲੱਗ ਰਹੀ ਹੈ?
ਯਾਰ ਕੀ ਤੱਕਦੇ ਆ ਵੀ 18-19 ਲੀਟਰ ਚਾਹੀਦਾ ਜੀ।
ਠੀਕ ਹੈ ਵੀ ਆਪਾਂ ਨੂੰ ਬਿਲਕੁਲ, ਤੇ ਤਿਆਰੀ ਵੀ ਸੋਹਣੀ ਹੈ।
ਬਾਕੀ ਸੇਵਾ ਤੇ ਹਨਾ ਜੀ। ਹਾਂਜੀ ਹਾਂਜੀ ਹਾਂਜੀ,
ਹਾਂ, ਉਮੀਦ ਹੈ ਵੀ ਜਦੋਂ 15 ਦਿੱਤਾ ਉਹੀ 18-19 ਕਿਲੋ ਯਕੀਨਨ ਵੀ 20 ਦੇ ਕਰੀਬ ਦੁੱਧ ਦੇਊਗੀ ਲਾਜ਼ਮੀ ਹਨਾ।
ਚਾਹੀਦਾ। ਹਾਂਜੀ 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 ਹਾਂਜੀ, ਚਾਹੀਦਾ ਜੀ।
ਤਾਂ ਇਦੋਂ ਘੱਟ ਤਾਂ ਨਹੀਂ ਦਿੰਦੀ।
ਹਾਂਜੀ ਹਾਂਜੀ।
ਝੋਟੀ ਦਾ ਥਣ ਥੁਣ ਬੜਾ ਚੰਗਾ ਹੈ।
ਬਾਕੀ ਬਾਈ ਤੁਹਾਡੇ ਚੈਨਲ ਇੱਕ ਗੱਲ ਕਹਿਣੀ ਚਾਹਣਾ, ਜੇ ਕੋਈ ਜ਼ਿਮੀਂਦਾਰ ਭਰੇ ਭਰਾ ਰੱਖੇ ਨਾ ਵਪਾਰੀਆਂ ਨਾਲੋਂ, ਬਹੁਤ ਵਧੀਆ ਚੀਜ਼ ਹੈ ਜੀ।
ਹਾਂਜੀ ਵੀਰੇ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਾਈ।
ਅਸੀਂ ਲਿਖਤੀ ਰੂਪ 'ਚ ਹੀ ਦੇ ਸਕਦੇ ਹਾਂ ਕਿ ਇੱਕ ਪੈਸੇ ਦਾ ਨੁਕਸ ਨਹੀਂ ਇਹ ਚੀਜ਼।
ਦੇਖੋ ਜੀ, ਇਹ ਵੀ ਬਹੁਤ ਵੱਡੀ ਗੱਲ ਆ ਮਿੱਤਰੋ, ਜਦੋਂ ਕੋਈ ਵੀ ਭਰਾ ਆਪਾਂ ਕਹਿ ਦਿੰਦੇ ਆ ਵੀ ਬਾਈ ਇਦੋਂ ਵੱਡੀ ਗੱਲ ਕੋਈ ਨਹੀਂ ਕਰਦਾ ਹੁੰਦਾ, ਵੀ ਇਹ ਤਾਂ ਲਿਖ ਕੇ ਦੇ ਦਾਂਗੇ ਵੀ ਨਾ ਕੋਈ ਧਾਰ ਚਵਾਉਣ ਚ ਫਲਟ, ਨਾ ਕੋਈ ਭਾਰ ਦਾ ਫਲਟ, ਨਾ ਕੋਈ ਥਣ ਦਾ ਫਲਟ, ਨਾ ਕੋਈ ਖਰਾਬ ਕਰਨ ਵਾਲੀ, ਮਤਲਬ ਬਹੁਤ ਸੀਲ ਝੋਟੀ ਹੈ, ਘਰੇ ਚੋਈ ਵੀ ਇਹਨਾਂ ਦੀ। ਤਾਂ ਬਾਕੀ ਤੁਸੀਂ ਦੇਖ ਸਕਦੇ ਆ ਤੇ ਤੁਹਾਨੂੰ ਮੈਂ ਇੱਕ ਵਾਰੀ ਖੁਦ ਵੀ ਤੁਹਾਨੂੰ ਥੋੜਾ ਜਿਹਾ ਦਿਖਾਉਣਾ ਮੈਂ, ਤਾਂ ਗੱਲਬਾਤ ਪੂਰੀ ਬਣਾਉਣੀ ਹੈ ਇਹਦੀ, ਤਾਂ ਤੁਸੀਂ ਦੇਖੀ ਚੱਲੋ। ਤੇ ਸਾਰੀ ਫਰੇਮ ਦੇ ਵਿੱਚ ਲੈਤੀ ਹੈ ਇਹ ਇਸੇ ਕੋਲ ਨਹੀਂ, ਕਿਉਂਕਿ ਆਰਡਰ ਆ ਜਿਹੜਾ ਥੋੜਾ ਜਿਹਾ ਪੈਰ ਮੂਹਰੇ ਕਰਦੀ ਆ, ਮੈਨੂੰ ਇਕੱਲੇ ਨੂੰ ਘੂਰਦੀ ਆ, ਬਾਕੀ ਸਾਰੇ ਖੜੇ ਆ, ਸਾਰਿਆਂ ਨੂੰ ਘੂਰਦੀ ਨਹੀਂ, ਕਿਉਂਕਿ ਐਂ ਹੁੰਦਾ ਜਦੋਂ ਵੀਡੀਓ ਬਣਾਉਣ ਆਉਣੇ ਆ, ਆਪਣੀ ਤਿਆਰੀ ਵੱਖਰੀ ਹੁੰਦੀ ਹੈ ਤੇ ਆਪਾਂ ਨੂੰ ਡਾਕਟਰ ਹੀ ਸਮਝੀ ਜਾਂਦੀਆਂ ਇਹ। ਲਓ ਵੀ, ਤਾਂ ਗੌਰ ਕਰਿਓ ਤੇ ਕੋਸ਼ਿਸ਼ ਫੁੱਲ ਰਹੂਗੀ ਵੀ ਹਰ ਪੱਖੋਂ ਤਾਂ ਤੁਹਾਨੂੰ। ਬਾਈ ਇਧਰੋਂ ਮਾੜੀ ਜਿਹੀ ਹਿਲਾਇਓ ਇਧਰਲੇ ਪਾਸੋਂ ਪਿੱਠ ਤੋਂ, ਇਹਨੂੰ ਪਰਲੇ ਪਾਸੇ ਜਾਣ ਦੇ, ਕਿਉਂਕਿ ਉਤੋਂ ਸੂਰਜ ਅੱਜ ਬੱਦਲਵਾਈ ਵੀ ਹੈ। ਤਾਂ ਦੇਖੋ ਜੀ, ਕਿਉਂਕਿ ਕੱਲਾ ਕੱਲਾ ਜਿਹੜਾ ਸੀਨ ਆ ਤੁਹਾਨੂੰ ਇਹ ਦਿਖਾਉਣ ਦੀ ਕੋਸ਼ਿਸ਼ ਐਂ ਕੀਤੀ। ਤਾਂ ਆਰਡਰ ਦਾ ਸਾਈਜ਼ ਬਣਤਰ ਦੇਖੋ ਥਣ ਦੀ। ਤੇ ਬਾਈ ਇੱਕ ਵਾਰੀ ਨੰਬਰ ਬੋਲਿਓ ਤੁਹਾਡਾ ਮੋਬਾਈਲ ਨੰਬਰ।
ਨੰਬਰ 94643
94643 15078 15078 ਇਹ ਨੰਬਰ ਆ ਬਾਈ ਦਾ।
15078। 78 ਜੀ। ਹਾਂਜੀ
ਬਾਕੀ ਸਕਰੀਨ ਤੇ ਵੀ ਚਲਾਵਾਂਗੇ। ਤੇ ਬਾਕੀ ਕੋਸ਼ਿਸ਼ ਮੇਰੀ ਬਾਈ ਆਪਾਂ ਥੋੜੀ ਜਿਹੀ ਇੱਧਰ ਨੂੰ ਚਲਾਈਏ ਹੁਣ, ਥੋੜੀ ਜਿਹੀ ਇੱਕ ਵਾਰੀ ਹੋਰ ਆਪਾਂ ਚਲਾ ਕੇ ਦਿਖਾ ਦਈਏ।
ਹਾਂਜੀ, ਚਲਾ
ਤਾਂ ਬਾਈ ਬਾਕੀ ਦਿਲ ਨੂੰ ਬਹੁਤ ਜਚੀ, ਬਹੁਤ ਸੋਹਣੀ ਝੋਟੀ ਹੈ। ਤਾਂ ਅੱਜ ਐ ਮੰਨ ਸਕਦੇ ਆ ਜੇ ਮਤਲਬ ਮੈਂ ਕੋਈ ਮੱਝ ਭਾਲਣੀ ਹੁੰਦੀ ਤਾਂ ਮੈਂ ਅੱਜ ਇਹ ਝੋਟੀ ਲੈ ਜਾਣਾ ਸੀ ਕੁਦਰਤੀ ਵੀ ਐ ਸੋਚੋ।
ਬਾਹਰੋਂ ਲਿਆਵਾਂ ਬਾਈ, ਬਾਹਰੋਂ ਲਿਆਵਾਂ
ਹਾਂ ਹਾਂ, ਬਾਹਰ ਹੀ ਲਿਆਓ। ਤਾਂ ਜਿਵੇਂ ਆਪਾਂ ਦੇਖਦੇ ਆ ਵੀ ਕੋਈ ਮੱਝ ਆਪਾਂ ਕਹਿੰਦੇ ਨੇ ਵੀ ਯਾਰ ਕੋਈ ਚੰਗੀ ਹੋਵੇ, ਕੰਪੀਟੀਸ਼ਨ ਵੀ ਲਾਉਂਦੀ ਹੋਵੇ, ਬਿਊਟੀ ਵਾਲੀ, ਥਣ ਥੁਣ ਸੋਹਣਾ ਹੋਵੇ, ਤਾਂ ਇਹ ਮੱਝ ਮਤਲਬ ਉਦਾਂ ਦੀ ਮੱਝ ਹੈ।
ਮਾੜਾ ਪਿੱਛੇ ਹੋ।
ਬਾਈ ਇਹਦੇ ਟੀਕੇ ਬਹੁਤ ਚੰਗੇ, ਸੀਮਨ ਵੀ ਚੰਗਾ ਲੱਗਾ। ਬਾਈ ਨੇ ਝੂਠ ਨਹੀਂ ਮਾਰਨਾ, ਜੇ ਵੀ ਕੋਲੇ ਨਹੀਂ ਪਿਆ ਤਾਂ ਕਿਹਾ ਨਹੀਂ ਇਹਨੇ।
ਕਿਹਾ ਨਹੀਂ। ਹਾਂ
ਹਾਂ ਵੀ ਕਈ ਵਾਰ ਝੂਠ ਹੀ ਮਾਰਦੇ, ਜਿਹੜਾ ਮਰਜ਼ੀ ਚਕਾ ਜਾ ਕੇ ਦਿਖਾ ਦਿੰਦੇ ਆ।
ਦੇਖੋ ਬਈ, ਬਿਲਕੁਲ ਬਿਲਕੁਲ ਬਈ, ਹਜੇ ਫਿਰ ਦਿਨਾਂ ਦੇ ਹਿਸਾਬ ਨਾਲ ਹਜੇ ਤਾਂ ਕੱਚਾਪਨ ਬਹੁਤ ਦਿਖਾਈ ਦਿੰਦੀ ਹੈ। ਲਓ ਵੀ ਮਿੱਤਰੋ, ਹੁਣ ਦੇਖਿਆ ਕੱਲਾ ਕੱਲਾ ਥਣ ਤੇ ਕੱਲੇ ਕੱਲੇ ਆਰਡਰ ਦੀ ਜਿਹੜੀ ਬਣਤਰ ਹੈ ਜੀ।
ਤਾਂ ਬਾਕੀ ਤੁਹਾਨੂੰ ਪਤਾ ਜਿੱਥੋਂ ਤੱਕ ਗੱਗੇ ਦੀ ਪਹੁੰਚ ਹੈ ਤੇ ਗੱਗਾ ਟੀਕਾ ਮਾੜਾ ਭਰਨ ਹੀ ਨਹੀਂ ਦਿੰਦਾ। ਅੱਜ ਇਹੀ ਗੱਲਾਂ ਚੱਲਦੀਆਂ ਸੀ।
ਇਹ ਟੀਕੇ ਬਹੁਤ ਵਧੀਆ ਭਰੇ ਸੀ, ਅਸੀਂ ਝੂਠ ਨਹੀਂ ਮਾਰਨਾ ਵੀ ਐਵੇਂ ਕਹਿ ਦਈਏ ਕੋਈ ਸਟਰਾ ਚੱਕ ਕੇ ਹੋਰ ਦਿਖਾ ਦਈਏ ਬਾਈ। ਲੱਗਾ ਚੰਗਾ ਮੁੰਡਾ, ਉਹ ਉੱਠ ਗਿਆ ਨਿਊਜ਼ੀਲੈਂਡ, ਸੀਮਨ ਉਹਦਾ ਸਾਂਭਿਆ ਸੀ। ਤੇ ਬਾਈ ਕਹਿੰਦਾ ਵੀ ਝੂਠ ਨਹੀਂ ਮਾਰਨਾ, ਐਵੇਂ ਕੋਈ ਹੋਰ ਦਿਖਾ ਦਈਏ।
ਆਹੋ ਵੀ ਜੇ ਆਪਾਂ ਉਹਨੂੰ ਵੀ ਨਹੀਂ ਯਾਦ।
ਸੀਮਨ ਦਾ ਤੈਨੂੰ ਪਤਾ ਆਪਣੇ ਕੋਲੇ ਕਿੰਨੇ ਪਏ, ਕੋਈ ਸਟਰਾ ਜਿਹੜਾ ਮਰਜ਼ੀ ਚੱਕ ਕੇ ਦਿਖਾ ਦਈਏ, ਪਰ ਜਿਹੜੀ ਚੀਜ਼ ਦਾ ਨਹੀਂ ਪਤਾ ਤੇ ਨਹੀਂ ਪਰ ਲੱਗਾ ਬਹੁਤ ਚੰਗਾ ਵਾ, ਹੁਣ ਦਿਮਾਗ 'ਚ ਮੇਰੇ ਵੀ ਨਹੀਂ ਆਇਆ।
ਹਾਂ, ਕੁਛ ਮਰਜ਼ੀ ਤਾਂ ਨਹੀਂ ਪਤਾ। ਆਹੋ ਵੀ ਕਿਉਂਕਿ ਝੋਟੀ ਵੀ ਬਹੁਤ ਚੰਗੇ ਸੀਮਨ ਦੀ ਹੈ, ਚੰਗੀ ਹੈ।
ਹਾਂ, ਝੋਟੀ ਵੀ ਚੰਗੀ ਆ, ਤੇ ਤਾਂ ਕਰਕੇ ਵੀ ਝੂਠ ਵਾਲਾ ਕੰਮ ਨਹੀਂ ਕਰਨਾ, ਮੁੜ ਕੇ ਐਵੇਂ ਅਗਲਾ ਕਹੀ ਜਾਵੇ ਚੱਕ ਕੇ ਹੋਰ ਸਟਰਾ ਫੜਾ ਦੇ।
ਤੇ ਇੱਧਰ ਵੀ ਸਾਰੇ ਆਪਣੇ ਮਿੱਤਰ ਖੜੇ ਆ ਜੀ। ਤਾਂ ਹੋਰ ਬਾਈ ਸਭ ਠੀਕ ਹੈ? ਕਾਇਮ ਹੈ, ਲੈਨੇ ਅੱਜ ਆਨੰਦ ਬਦਲ ਬਾਈ ਦਾ। ਠੀਕ ਆ। ਤੇ ਬਾਈ ਕਹਿੰਦਾ ਇੱਧਰ ਨੂੰ ਹਜੇ ਮੀਂਹ ਹੈ ਨਹੀਂ, ਅੱਜ ਮਗਰ ਨੂੰ ਕਣੀਆਂ ਸੀਗੀਆਂ, ਤਾਂ ਅਸੀਂ ਇਸੇ ਕਰਕੇ ਥੋੜਾ ਜਿਹਾ ਲੇਟ ਹੋ ਗਏ। ਦੇਖੋ ਜੀ, ਥਣ ਦਾ ਸਾਈਜ਼ ਬਹੁਤ ਸੋਹਣਾ, ਟਾਈਟ ਆਰਡਰ ਜਿਹਨੂੰ ਆਪਾਂ ਕਹਿੰਦੇ ਆ। ਇਹੋ ਜਿਹੇ ਆਰਡਰ ਵਾਲਿਆਂ ਨੂੰ ਮਟੈਟਸ ਨਹੀਂ ਆਉਂਦੀ ਛੇਤੀ ਛੇਤੀ, ਕਹਿਣ ਨੂੰ ਕੁਛ ਮਰਜ਼ੀ ਹੈ। ਤੁਸੀਂ ਆਪਣੇ ਫਾਰਮ ਤੇ ਵੀ ਦੇਖਿਆ, ਜਿਹੜਾ ਦਾ ਟਾਈਟ ਆਰਡਰ ਹੈ ਨਾ, ਤਾਂ ਉਹਨਾਂ ਨੂੰ ਅੱਜ ਤੱਕ ਇੱਕ ਵਾਰੀ ਵੀ ਮਟੈਟਸ ਨਹੀਂ ਆਈ। ਟਾਈਟ ਆਰਡਰ, ਛੋਟਾ ਥਣ, ਬੜਾ ਵੱਡਾ ਥਣ ਹੈ, ਉਹ ਵੀ ਮਸਲਾ ਮਸਲਾ ਜਾਂਦਾ, ਮਾੜਾ ਮੋਟਾ ਆ ਜਾਂਦਾ ਬਸ ਪੁੱਤ। ਤਾਂ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ। ਵੀਡੀਓ ਚੰਗੀ ਲੱਗੀ ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਨੂੰ ਪਤਾ ਇਦਾਂ ਦੀਆਂ ਜਿਹੜੀਆਂ ਚੀਜ਼ਾਂ ਬਹੁਤ ਘੱਟ ਮਿਲਦੀਆਂ, ਤਾਂ ਟਾਵੀਆਂ ਟੱਲੀ ਮਿਲਦੀਆਂ ਜੀ। ਅੱਜ ਦੀ ਵੀਡੀਓ 'ਚ ਕੋਸ਼ਿਸ਼ ਕਰੋ, ਕਾਫੀ ਟਾਈਮਾਂ ਬਾਅਦ ਇੱਦਾਂ ਚੰਗੀ ਜਿਹੜੀ ਝੋਟੀ ਆ, ਉਹਦੀ ਚੰਗੀ ਝੋਟੀ ਦੀ ਤਾਂ ਕਾਫੀ ਟਾਈਮ ਬਾਅਦ ਜਿਹੜੀ ਵੀਡੀਓ ਆ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਟੌਪ ਕਲਾਸ ਆ ਜੀ, 100% ਮੋਹਰਾ ਦੇ ਵਿੱਚ। ਤਾਂ ਤੁਸੀਂ ਦੇਖ ਸਕਦੇ ਆ ਸਰੀਰ ਦੀ ਬਣਤਰ ਕੁਛ ਵੀ, ਬਿਊਟੀ ਕੰਪੀਟੀਸ਼ਨ ਵਾਲੀ ਮੱਝ ਹੈ। ਠੀਕ ਹੈ ਜੀ। ਬਾਕੀ ਦੁੱਧ ਦੀ ਡਿਟੇਲ ਬਾਈ ਨੇ ਦੱਸਤੀ, ਨੰਬਰ ਤੁਹਾਨੂੰ ਦੇਤਾ, ਬਾਕੀ ਸਕਰੀਨ ਤੇ ਵੀ ਚੱਲੂ। ਜਿਆਦਾ ਜਾਣਕਾਰੀ ਤੁਸੀਂ ਬਾਈ ਤੋਂ ਲੈ ਸਕਦੇ ਆ। ਇਮਾਨਦਾਰ ਬੰਦੇ ਆ, ਘਰੇਲੂ ਮੱਝ ਹੈ, ਜਾਣੀ ਕਿ ਵੀ ਘਰੇ ਹੀ ਆਪਦੀ ਬਰੀਡ ਤਿਆਰ ਕੀਤੀ ਵੀ ਹੈ। ਪਹਿਲੇ ਸੂਏ ਵੀ ਬਹੁਤ ਚੰਗਾ ਦੁੱਧ ਸੀ, ਤਾਂ ਦੂਜੇ ਸੂਏ ਹੁਣ ਬਾਈ ਨੇ ਹੁਣ ਆਪਾਂ ਤੋਂ ਵੀਡੀਓ ਪਵਾਈ ਲਿੱਤੀ ਤਾਂ ਬਕਾਊ ਵਾਸਤੇ ਹਨਾ। ਤਾਂ ਇਹਨੇ ਹੁਣ ਜਿਹੜਾ ਦੁੱਧ ਹੈ, ਹੁਣ ਉਮੀਦ ਕੀਤੀ ਜਾਂਦੀ ਹੈ ਵੀ ਇਹ 17 ਤੋਂ 19 ਕਿਲੋ ਦੁੱਧ ਆ ਜਿਹੜਾ ਇਹਨੇ ਦੇ ਦੇਣਾ। ਤਾਂ ਥਣ ਥੁਣ ਤੁਸੀਂ ਦੇਖ ਲਿਆ, ਤਾਂ ਬਾਡੀ ਦੇਖ ਲਈ। ਸਤਿ ਸ਼੍ਰੀ ਅਕਾਲ, ਧੰਨਵਾਦ।